ਹਾਂਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਕਾਰ ਸਿੰਘ ਹੈ ਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਤੋਂ ਖਜ਼ਾਨਚੀ ਹਾਂ।
ਜਿਹੜਾ ਗੰਨੇ ਦਾ ਮਸਲਾ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਗੰਨੇ ਦੇ ਮਸਲੇ ਦੀ ਗੱਲ ਇਹ ਆ ਵੀ ਮਿੱਲਾਂ ਤਕਰੀਬਨ ਮਾਰਚ ਲਾਸਟ, ਅਪ੍ਰੈਲ ਸ਼ੁਰੂ ਦੀਆਂ ਬੰਦ ਹੋਈਆਂ ਵਾ। ਜਿਹੜਾ ਪ੍ਰਾਈਵੇਟ ਮਿੱਲਾਂ ਦੇ ਸਾਡਾ ਗੰਨਾ ਗਿਆ ਵਾ ਤੇ ਉਹ ਸਾਰੇ ਦੇ ਸਾਰੇ ਤਿੰਨ ਸੌ ਤੇ ਚਾਲੀ ਰੁਪਈਏ ਨਾਲ ਪੈਸੇ ਆ ਗਏ ਆ। ਇਕਾਹਠ ਰੁਪਈਏ ਸਾਡਾ ਬਕਾਇਆ ਰਹਿੰਦਾ ਸਰਕਾਰ ਵੱਲ, ਉਹ ਸਰਕਾਰ ਨੇ ਹਜੇ ਤੱਕ ਨਹੀਂ ਦਿੱਤਾ ਨਹੀਂ। ਵੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਇੱਕ ਪਿੰਡ ਤੋਂ ਮੌਜੂਦਾ ਸਰਪੰਚ ਵੀ ਹਾਂ, ਬਲਕਾਰ ਸਿੰਘ ਮੇਰਾ ਨਾਮ ਆ। ਸਾਡਾ ਜਿਹੜਾ ਪਿੰਡ ਵਾ ਸਮੁੱਚਾ ਹੀ ਹੜ੍ਹ ਦੀ ਮਾਰ ਹੇਠ ਐਰਕਾਂ ਆਇਆ। ਆਪਾਂ ਬਿਆਸ ਦਰਿਆ ਦੇ ਕੰਢੇ ਤੇ ਬੈਠੇ ਆ। ਸਾਡੀ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਸਰਕਾਰ ਨੇ ਕੋਈ ਸਾਨੂੰ ਅੱਜ ਤੱਕ ਮੁਆਵਜ਼ਾ ਨਹੀਂ ਦਿੱਤਾ। ਸਾਡਾ ਦਰਿਆਈ ਇਲਾਕਾ ਹੋਣ ਕਰਕੇ ਥੋੜ੍ਹਾ ਆਪਾਂ ਗੰਨਾ ਵੀ ਜ਼ਿਆਦਾ ਲਾਉਂਦੇ ਆ, ਵੀ ਸਾਡਾ ਸਾਡਾ ਝੋਨਾ ਦਾ ਝੋਨੇ ਦਾ ਨੁਕਸਾਨ ਹੁੰਦਾ ਵਾ। ਝੋਨਾ ਵੀ ਜਿਹੜਾ ਥੋੜ੍ਹਾ ਥੋੜ੍ਹਾ ਲਾਇਆ ਉਹ ਮਰ ਗਿਆ ਤੇ ਗੰਨਾ ਵੀ ਤਕਰੀਬਨ ਸਾਡਾ ਤਕਰੀਬਨ ਵੀਹ ਚੋਂ ਪੱਚੀ ਪਰਸੈਂਟ ਪੈਲੀਆਂ 'ਚ ਖਲੋਤਾ, ਬਾਕੀ ਖਤਮ ਹੋ ਗਿਆ। ਆਪਾਂ ਇਹ ਚਾਹੁੰਦੇ ਸੀ ਵੀ ਇੱਕ ਤੇ ਸਾਡੇ ਗੰਨੇ ਦੇ ਪੈਸੇ ਜਿਹੜੇ ਇਕਾਹਠ ਰੁਪਏ ਬਕਾਇਆ ਰਾਸ਼ੀ ਸਾਡੇ ਪਿਛਲੇ ਸਾਲ ਦੇ ਆ, ਸਰਕਾਰ ਸਾਨੂੰ ਉਹ ਦੇ ਦਿੰਦੀ ਤੇ ਸਾਡੀ ਕੋਈ ਬਾਂਹ ਫੜੀ ਜਾਂਦੀ। ਦੂਜਾ, ਸਾਡੀ ਆਉਣ ਵਾਲੇ ਸਮੇਂ ਦੀ ਜਿਹੜੀ ਮੰਗ ਵਾ ਜੀ, ਸਾਡੀ ਮਿੱਲ ਜਲਦੀ ਤੋਂ ਜਲਦੀ ਚੱਲਣੀ ਚਾਹੀਦੀ ਆ ਤੇ ਗੰਨੇ ਦਾ ਰੇਟ ਤਕਰੀਬਨ ਸਰਕਾਰ ਸਾਨੂੰ ਵੱਧ ਤੋਂ ਵੱਧ ਦੇਵੇ ਵੀ ਸਾਡੀ ਕੋਈ ਨਾ ਕੋਈ ਬਾਂਹ ਫੜੀ ਜਾਵੇ। ਆਪਾਂ ਕਹਿੰਦੇ ਆ ਵੀ ਮਿੱਲ ਨਵੰਬਰ ਪੰਦਰਾਂ ਤੋਂ ਪਹਿਲਾਂ ਪਹਿਲਾਂ ਚੱਲੇ, ਜਿਹੜਾ ਸਾਡਾ ਵੀਹ ਪੱਚੀ ਪਰਸੈਂਟ ਤੀਹ ਪਰਸੈਂਟ ਗੰਨਾ ਜ਼ਮੀਨਾਂ 'ਚ ਖਲੋਤਾ ਹੋਣਾ, ਉਹ ਆਪਾਂ ਸੁੱਟ ਕੇ ਤੇ ਕਣਕ ਬੀਜ ਸਕੀਏ। ਜੇ ਮਿੱਲਾਂ ਟਾਈਮ ਨਾਲ ਨਹੀਂ ਚੱਲਦੀਆਂ, ਪਿਛਲਾ ਬਕਾਇਆ ਸਾਨੂੰ ਨਹੀਂ ਮਤਲਬ ਮਿਲਦਾ ਤੇ ਸਾਡਾ ਤਾਂ ਬਹੁਤ ਨੁਕਸਾਨ ਆ ਜੀ। ਆਪਾਂ ਤਾਂ ਮਤਲਬ ਸਾਰਾ ਇਲਾਕਾ ਹੀ ਸਾਡਾ ਮਤਲਬ ਮਾਰ ਹੇਠ ਵਾ ਤੇ ਕਿਸਾਨ ਬਿਲਕੁਲ ਹੀ ਰੁੜਿਆ ਵਾ। ਸਰਕਾਰ ਕੋਲ ਮੰਗ ਇਹੀ ਕਰਦੇ ਆ ਵੀ ਵੱਧ ਤੋਂ ਵੱਧ ਸਾਡੇ ਕਿਸਾਨਾਂ ਦਾ ਸਰਕਾਰ ਸਾਥ ਦੇਵੇ।
ਜੇ ਦੋ ਚਾਰ ਦਿਨ ਦੇ ਵਿੱਚ ਮੰਗ ਨਾ ਪੂਰੀ ਕੀਤੀ ਗਈ ਤੇ ਉਹਦੇ ਖਿਲਾਫ ਕਿਹੜੀ ਕਾਰਵਾਈ ਜਿਹੜੀ?
ਵੇਖੋ ਜੀ, ਆਪਾਂ ਤੇ ਹਜੇ ਸਰਕਾਰ ਅੱਗੇ ਬੇਨਤੀ ਕਰਦੇ ਆ, ਜੇ ਨਹੀਂ ਸਾਡੀ ਦੋ ਚਾਰ ਦਿਨ ਦੀ ਗੱਲ ਆ, ਤਰਨਤਾਰਨ ਜਿਮਨੀ ਚੋਣ ਚੱਲਣ ਡਈ ਆ, ਜਥੇਬੰਦੀਆਂ 'ਚ ਆਪਾਂ ਕੰਮ ਕਰਦੇ ਆ, ਆਪਾਂ ਸਮੁੱਚੀਆਂ ਜਥੇਬੰਦੀਆਂ ਲੈ ਕੇ ਪ੍ਰਧਾਨ ਜੀ ਨਾਲ ਗੱਲ ਹੋਈ ਆ, ਆਪਾਂ ਤਰਨਤਾਰਨ ਇਹ ਸਰਕਾਰ ਦਾ ਵਿਰੋਧ ਕਰਾਂਗੇ ਡਟ ਕੇ। ਜੇ ਇਹਨਾਂ ਨੇ ਸਾਡੇ ਗੰਨੇ ਦੇ ਪੈਸੇ ਪਿਛਲੇ ਬਕਾਇਆ ਨਹੀਂ ਪਾਇਆ, ਮਿੱਲ ਪੰਦਰਾਂ ਨਵੰਬਰ ਤੋਂ ਨਹੀਂ ਪਹਿਲਾਂ ਚਲਾਈ ਤੇ ਜਿਹੜਾ ਆ ਗੰਨੇ ਦਾ ਰੇਟ ਨਾ ਇਹਨਾਂ ਵਧਾਇਆ, ਤੇ ਆਪਾਂ ਤਰਨਤਾਰਨ ਚੱਲ ਕੇ ਇਹਨਾਂ ਦਾ ਵਿਰੋਧ ਕਰਾਂਗੇ। ਜੇ ਆਪਾਂ ਦਿੱਲੀ ਚੱਲ ਕੇ ਧਰਨਾ ਲਾ ਸਕਦੇ ਤਾਂ ਤਰਨਤਾਰਨ ਸਾਨੂੰ ਕੋਈ ਦੂਰ ਨਹੀਂਗਾ, ਸਾਨੂੰ ਘੰਟੇ ਸਵਾ ਘੰਟੇ ਦਾ ਰਾਹ ਵਾ। ਤੇ ਜਿੱਥੇ ਤਰਨਤਾਰਨ ਨੇ ਸੀਐਮ ਸਾਹਿਬ ਚਾਹੇ ਕੋਈ ਹੋਰ ਲੀਡਰ ਇਹਨਾਂ ਦੇ ਪ੍ਰਚਾਰ ਕਰਨਗੇ, ਉੱਥੇ ਇਹਨਾਂ ਦਾ ਅੱਗੇ ਅੱਗੇ ਡਟ ਕੇ ਵਿਰੋਧ ਕਰਾਂਗੇ।